ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਅੱਗੇ ਵੱਲੋਂ ਆਏ ਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਤਾਪ ਸਿੰਘ ਆ ਤੇ ਲੁਧਿਆਣੇ ਦਾ।
ਠੀਕ ਹੈ।
ਇਹ ਪਿੰਡ ਹੈਗਾ ਆਪਣਾ ਖੇੜਾ ਬੇਟ।
ਖੈਰਾ ਬੇਟ।
ਠੀਕ ਹੈ ਜੀ।
ਠੀਕ ਹੈ।
ਰਿਲਾਇੰਸ ਜੀਓ ਦਾ ਟਾਵਰ ਹੈ ਜੀ।
ਠੀਕ ਹੈ।
ਇੱਥੇ ਰੋਜ਼ ਹੀ ਵਾਰਦਾਤਾਂ ਹੁੰਦੀਆਂ ਹੁੰਦੀਆਂ। ਅੱਜ ਇਹਨਾਂ ਨੂੰ ਮੌਕਾ ਮਿਲ ਗਿਆ ਚੋਰਾਂ ਨੂੰ ਤੇ ਸਾਡੇ ਵੱਲੋਂ ਵੀ ਬਹੁਤ ਤਕੜਾ ਨੁਕਸਾਨ ਕਰ ਗਏ ਜੀਓ ਦਾ। ਨਾਲ ਹੈਗੀ ਵੈਂਡਰ ਆਪਣੀ ਏਅਰਟੈਲ, ਉਹਨਾਂ ਦਾ ਵੀ ਬਹੁਤ ਤਕੜਾ ਨੁਕਸਾਨ ਕਰ ਗਏ ਚੋਰ ਜਿਹੜੇ ਹੈ ਕਿ ਪੂਰੇ ਜੀਓ ਜੀਓ ਦੀਆਂ ਤਾਰਾਂ ਤੂਰਾਂ ਵੱਢ ਕੇ ਲੈ ਗਏ ਆ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ, ਉੱਤੋਂ ਲੈ ਕੇ ਟੋਪ ਤੋਂ ਲੈ ਕੇ ਆਪਣੇ ਜਿੱਥੇ ਤੱਕ ਪਾਵਰ ਪਲਾਂਟ ਹੈਗਾ ਉੱਥੇ ਤੱਕ ਵੱਢ ਵੁੱਢ ਕੇ ਲੈ ਜਾਂਦੇ ਆ। ਸਾਰਾ ਨੁਕਸਾਨ ਕਰਕੇ ਪਿੰਡ ਦੇ ਵਿੱਚ ਵੀ ਚੋਰੀ ਚੋਰੀ ਕਰਕੇ ਚਲੇ ਗਏ ਜੀ ਉਹ।
ਕਿ ਇਹ ਤਾਰਾਂ ਕਿਹਦੇ ਨਾਲ ਵੱਢੀਆਂ ਆ?
ਇਹ ਤਾਰਾਂ ਵੱਢੀਆਂ ਜੀ ਚਾਕੂਆਂ ਨਾਲ।
ਭਾਈ ਨੂੰ ਚੈੱਕ ਕਰਾ, ਚੈੱਕ ਕਰਾ।
ਚਾਕੂਆਂ ਨਾਲ ਵੱਢੀਆਂ ਆ।
ਚਾਕੂ ਕਿੱਥੇ ਪਏ ਵੀਰੇ?
ਪਹਿਲਾਂ ਤਾਰਾਂ ਚੈੱਕ ਕਰਾ।
ਆਹ ਦੇਖੋ ਜੀ, ਇੱਥੋਂ ਤਾਰਾਂ ਵੱਢ ਕੇ ਲੈ ਗਏ ਆ।
ਅੱਛਾ।
ਠੀਕ ਹੈ ਜੀ। ਆਹ ਇੰਨੇ ਇੰਨੇ ਫਿਰ ਉੱਥੋਂ ਲਾ ਕੇ ਟਾਵਰ ਦੇ ਉੱਪਰੋਂ ਦੀ।
ਠੀਕ ਹੈ।
ਹੁਣ ਦੇਸੀ ਜੁਗਾੜ ਦੇ ਨਾਲ ਹੀ ਚਾਕੂ ਨਾਲ ਵੱਢਦੇ ਆ। ਅੱਗੇ ਆਓ, ਤੁਹਾਨੂੰ ਹੋਰ ਦਿਖਾਵਾਂਗੇ ਏਅਰਟੈਲ ਦਾ। ਆਹ ਦੇਖੋ ਜੀ, ਇਹਨਾਂ ਦਾ ਵੀ, ਆਹ ਏਅਰਟੈਲ ਵਾਲਿਆਂ ਦੇ ਆ।
ਠੀਕ ਹੈ।
ਉਹਨਾਂ ਦਾ ਨੁਕਸਾਨ ਕਰ ਗਏ ਜੀ, ਤਾਰਾਂ ਤੂਰਾਂ ਵੱਢ ਕੇ ਗਏ ਉੱਥੋਂ ਲੈ ਕੇ ਉੱਥੋਂ ਤੱਕ।
ਏਅਰਟੈਲ ਦੀਆਂ ਵੀ ਕਰ।
ਹਾਂਜੀ।
ਆ ਮੌਕੇ ਤੇ ਆ ਮਿਲਿਆ ਚੱਲ।
ਤੁਸੀਂ ਜੀਓ ਵਾਲੇ ਹੋ?
ਹਾਂਜੀ ਜੀ,
ਅੱਛਾ, ਏਅਰਟੈਲ ਦਾ ਵੀ ਨੁਕਸਾਨ ਕਰ ਗਏ ਆ। ਅਤੇ ਵੱਢੀਆਂ ਕਿਹਦੇ ਨਾਲ ਆ?
ਏਅਰਟੈਲ ਦਾ ਵੀ। ਵੱਢੀਆਂ ਚਾਕੂ ਨਾਲ ਜੀ।
ਤੁਹਾਡਾ ਅੰਦਾਜ਼ਾ ਕਿੰਨੇ ਕੁ ਬੰਦੇ ਹੋਣਗੇ?
ਇਹ ਅੰਦਾਜ਼ੇ ਨਾਲ ਹੋਣਗੇ ਚਾਰ ਪੰਜ ਤਾਂ ਹੁੰਦੇ ਹੀ ਹੋਣਗੇ ਜੀ।
ਚਾਰ ਪੰਜ ਹੋਣਗੇ।
ਹਾਂਜੀ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਇਹ ਕਿੰਨੇ ਟਾਈਮ ਦੀ ਵਾਰਦਾਤ ਆ?
ਇਹ ਤਾਂ ਕੱਲ੍ਹ ਰਾਤ ਦੇ ਗਿਆਰਾਂ ਬਾਰਾਂ ਵਜੇ ਦੇ ਕਰੀਬ ਦੀ ਗੱਲ ਹੋਈ ਜੀ।
ਗਿਆਰਾਂ ਬਾਰਾਂ ਵਜੇ ਦੀ ਗੱਲ ਆ।
ਹਾਂਜੀ।
ਠੀਕ ਹੈ ਜੀ, ਧੰਨਵਾਦ।